ਕਾਂਗਰਸੀ ਨੇਤਾ Rahul Gandhi ਨੇ ਆਪਣੇ ਇੱਕ ਬਿਆਨ ਦੇ ਵਿੱਚ ਕਿਹਾ ਕਿ BJP ਦੇ ਨੇਤਾ ਇਹ ਬਿਆਨ ਦਿੰਦੇ ਆ ਕਿ ਉਹ ਭਾਰਤ ਦੇ ਵਿੱਚੋਂ ਅੰਗਰੇਜ਼ੀ ਦਾ ਨਾਮੋ ਨਿਸ਼ਾਨ ਖਤਮ ਕਰ ਦੇਣਗੇ, ਭਾਰਤ ਦੇ ਵਿੱਚ ਅੰਗਰੇਜ਼ੀ ਜਿਹੜੀ ਉਹ ਰਹਿਣ ਨਹੀਂ ਦੇਣਗੇ। ਸੋ ਉਹਨਾਂ ਨੇ ਇਹਨਾਂ ਨੇਤਾਵਾਂ ਨੂੰ ਪੁੱਛਦੇ ਹੋਏ ਕਿਹਾ ਕਿ ਇਹਨਾਂ ਨੇਤਾਵਾਂ ਦੇ ਬੱਚੇ ਆ ਜਿਹੜੇ, ਭਾਵੇਂ ਉਹ England ਪੜ੍ਹਦੇ ਆ, ਭਾਵੇਂ America, ਭਾਵੇਂ Canada, ਕਿਤੇ ਵੀ ਪੜ੍ਹਦੇ ਆ, ਦੇਸ਼ ਦੇ ਕਿਸੇ ਵੀ ਕੋਨੇ ਵਿੱਚ ਪੜ੍ਹਦੇ ਆ, ਕੀ ਉੱਥੇ ਉਹ ਸਿਰਫ ਹਿੰਦੀ ਵਿੱਚ ਪੜ੍ਹਦੇ ਆ? ਸੋ ਉਹਨਾਂ ਨੇ ਇਹ ਕਿਹਾ ਕਿ ਭਾਰਤ ਦੇ ਜਿੰਨੇ ਵੀ ਸੂਬੇ ਆ, ਵੱਖੋ ਵੱਖਰੇ ਸੂਬੇ ਆ ਤੇ ਉੱਥੇ ਵੱਖੋ ਵੱਖਰੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ। ਸੋ ਜਿਵੇਂ ਇਹਨਾਂ ਸੂਬਿਆਂ ਦੇ ਵਿੱਚ ਵੱਖੋ ਵੱਖਰੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ, ਵੱਖੋ ਵੱਖਰੀਆਂ ਭਾਸ਼ਾਵਾਂ ਜ਼ਰੂਰੀ ਆ, ਹਿੰਦੀ ਵੀ ਜ਼ਰੂਰੀ ਆ ਤੇ ਨਾਲੋਂ ਨਾਲ ਜਿਹੜੀ ਅੰਗਰੇਜ਼ੀ ਵੀ ਉਹ ਇੱਕ ਕੋਨੇ ਵਿੱਚ ਜ਼ਰੂਰੀ ਹੈਗੀ ਆ। ਸੋ ਇਹ ਉਹਨਾਂ ਨੇ ਬਿਆਨ ਦਿੱਤਾ। ਸੋ ਉਹਨਾਂ ਦਾ ਇਹ ਬਿਆਨ ਤੁਹਾਨੂੰ ਅਸੀਂ ਇੱਕ ਵੀਡੀਓ ਕਲਿੱਪ ਦੇ ਰਾਹੀਂ ਦਿਖਾਉਣਾ ਚਾਹਾਂਗੇ। ਸੋ ਆਓ ਸੁਣਦੇ ਹਾਂ ਇਸ ਵੀਡੀਓ ਕਲਿੱਪ ਦੇ ਰਾਹੀਂ ਉਹਨਾਂ ਦਾ ਬਿਆਨ।
BJP के नेता कहते हैं अंग्रेजी को हम हिंदुस्तान से मिटा देंगे। नहीं नहीं, मगर आप उनसे एक बात पूछिए, आप अंग्रेजी मिटाना चाहते हो, मगर आपके बच्चे कहां पढ़ते हैं? आपके बच्चे क्या हिंदी मीडियम में पढ़ते हैं या English मीडियम में पढ़ते हैं? आपके बच्चे क्या लंदन में पढ़ते हैं, America में पढ़ते हैं, वहां क्या हिंदी में पढ़ते हैं वो? नहीं। तो रीजनल लैंग्वेज, रीजनल भाषा, हिंदी, तमिल, ये सब जरूरी है। बंगाली, पंजाबी, कन्नड़ा, ये सब जरूरी हैं, मगर उसके बिल्कुल साइड में अंग्रेजी भी जरूरी है।
Rahul Gandhi ਜੀ ਹੋਰਾਂ ਦੇ ਇਸ ਬਿਆਨ ਦੇ ਬਾਰੇ ਤੁਹਾਡੀ ਕੀ ਰਾਏ ਆ? ਕਿਵੇਂ ਦੇਖਦੇ ਹੋ ਉਹਨਾਂ ਦਾ ਇਸ ਬਿਆਨ ਨੂੰ ਤੁਸੀਂ? ਸੋ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਉਹਨਾਂ ਦਾ ਬਿਆਨ ਕਿੱਦਾਂ ਦਾ ਲੱਗਿਆ, ਸਹੀ ਲੱਗਿਆ ਜਾਂ ਗਲਤ ਲੱਗਿਆ। ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਆ ਜਿਹੜਾ ਉਹ ਜ਼ਰੂਰ ਕਰ ਦਿਓ। ਔਰ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਆਏ ਹੋ, ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਾਲੇ ਤੱਕ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲੋਂ ਨਾਲ ਬੈਲ ਆਈਕਨ ਨੂੰ, ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤਾਂ ਕਿ ਸਾਡੀ ਹਰੇਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਜੁੜੇ ਰਹੋ ਢਿਲਵਾਂ ਟੈਲੀਵਿਜ਼ਨ ਦੇ ਨਾਲ। ਮੈਂ ਤੁਹਾਡਾ ਆਪਣਾ ਸੁਰਿੰਦਰ ਢਿਲਵਾਂ। ਬਹੁਤ ਬਹੁਤ ਧੰਨਵਾਦ।